ਬਹੁਤ ਵੱਡੀ ਟਿੱਪਣੀ ਹੈ ਕਿ ਅਸੀਂ ਦੁਬਾਰਾ ਗਿਣਤੀ ਦੇ ਹੁਕਮ ਦੇਵਾਂਗੇ, ਅੱਠ ਰੱਦ ਕੀਤੇ ਵੋਟ ਸਹੀ ਹਨ। ਇਹ ਬਹੁਤ ਵੱਡੀ ਟਿੱਪਣੀ ਹੈ ਕਿ ਜਿਹੜੇ ਦਰਅਸਲ ਅੱਠ ਵੋਟ ਇਨਵੈਲਿਡ ਕਰਾਰ ਦਿੱਤੇ ਗਏ ਸਨ ਪ੍ਰੀਜ਼ਾਈਡਿੰਗ ਆਫੀਸਰ ਦੇ ਵੱਲੋਂ, ਉਸ ਤੋਂ ਬਾਅਦ 'ਚ ਹੀ ਬੀਜੇਪੀ ਦਾ ਤੀਹ ਜਨਵਰੀ ਨੂੰ ਮੇਅਰ ਬਣਦਾ ਤੇ ਇਸ ਨੂੰ ਲੈ ਕੇ ਚੀਫ ਜਸਟਿਸ ਦੇ ਵੱਲੋਂ ਇਹ ਵੱਡੀ ਟਿੱਪਣੀ ਕੀਤੀ ਗਈ ਹੈ ਕਿ ਅਸੀਂ ਦੁਬਾਰਾ ਗਿਣਤੀ ਦੇ ਹੁਕਮ ਦੇਵਾਂਗੇ। ਗਿਣਤੀ ਦੇ ਹੁਕਮ ਦਾ ਮਤਲਬ ਇਹ ਹੈ ਕਿ ਰੀਕਾਊਂਟਿੰਗ ਹੋਵੇਗੀ, ਰੀਕਾਊਂਟਿੰਗ ਹੋਵੇਗੀ। ਸਿੱਧੇ ਤੌਰ ਤੇ ਵੱਡੀ ਟਿੱਪਣੀ ਜਿਹੜੀ ਕਿ ਚੀਫ ਜਸਟਿਸ ਦੇ ਵੱਲੋਂ ਕੀਤੀ ਗਈ ਹੈ ਕਿ ਅੱਠ ਰੱਦ ਕੀਤੇ ਵੋਟ ਸਹੀ ਹਨ। ਇੱਥੋਂ ਤੱਕ ਕਹਿ ਦਿੱਤਾ ਗਿਆ ਕਿ ਜਿਹੜੇ ਅੱਠ ਜਿਹੜੇ ਵੋਟ ਰੱਦ ਕੀਤੇ ਗਏ ਸੀਗੇ, ਇਨਵੈਲਿਡ ਕਰਾਰ ਦਿੱਤੇ ਗਏ ਸੀ, ਉਸ ਤੋਂ ਬਾਅਦ ਬੀਜੇਪੀ ਦਾ ਮੇਅਰ ਬਣਦਾ ਤੇ ਇਸ ਨੂੰ ਲੈ ਕੇ ਬਹੁਤ ਵੱਡੀ ਟਿੱਪਣੀ ਜਿਹੜੀ ਕਿ Supreme Court ਦੇ ਵੱਲੋਂ ਕੀਤੀ ਗਈ ਹੈ ਕਿ ਅਸੀਂ ਦੁਬਾਰਾ ਗਿਣਤੀ ਦੇ ਹੁਕਮ ਦੇਵਾਂਗੇ, ਯਾਨੀ ਕਿ ਰੀਕਾਊਂਟਿੰਗ ਹੋਵੇ, ਦੁਬਾਰਾ ਗਿਣਤੀ ਹੋਵੇਗੀ। ਜਿਹੜੀ ਕਿ ਤੀਹ ਜਨਵਰੀ ਨੂੰ ਗਿਣਤੀ ਹੁੰਦੀ ਹੈ, ਉਸ ਤੋਂ ਬਾਅਦ ਚ ਅੱਠ ਵੋਟ ਜਿਹੜੇ ਕਿ ਇਨਵੈਲਿਡ ਕਰਾਰ ਦਿੱਤੇ ਜਾਂਦੇ ਨੇ, ਉਸ ਦੇ ਬਾਅਦ ਜਿਹੜਾ ਕਿ ਬੀਜੇਪੀ ਦਾ ਮੇਅਰ ਬਣ ਜਾਂਦਾ। ਤੇ ਇਸ ਦੇ ਵਿਚਾਲੇ Supreme Court ਦੇ ਵੱਲੋਂ, ਚੀਫ ਜਸਟਿਸ ਆਫ ਇੰਡੀਆ ਦੇ ਵੱਲੋਂ ਇਹ ਵੱਡੀ ਟਿੱਪਣੀ ਕੀਤੀ ਗਈ ਕਿ ਅਸੀਂ ਦੁਬਾਰਾ ਗਿਣਤੀ ਦੇ ਹੁਕਮ ਦੇਵਾਂਗੇ, ਅੱਠ ਰੱਦ ਕੀਤੇ ਵੋਟ ਸਹੀ ਨੇ। ਸੋ ਕਾਫੀ Supreme Court ਕਿਹਾ ਜਾ ਸਕਦਾ ਹੈ ਕਿ ਸਖਤ ਨਜ਼ਰ ਆ ਰਿਹਾ ਚੰਡੀਗੜ੍ਹ ਮੇਅਰ ਚੋਣ ਨੂੰ ਲੈ ਕੇ, ਜਿਸ ਤਰੀਕੇ ਦੇ ਕਾਂਗਰਸ ਆਪ ਦੇ ਵੱਲੋਂ ਵੱਡੇ ਇਲਜ਼ਾਮ ਲਗਾਏ ਗਏ ਕਿ ਗੜਬੜੀ ਹੋਈ ਹੈ, ਉਸ ਤੋਂ ਬਾਅਦ ਚ ਹਾਈ ਕੋਰਟ ਦਾ ਰੁਖ ਕੀਤਾ ਜਾਂਦਾ ਹੈ, Supreme Court ਦਾ ਰੁਖ ਕੀਤਾ ਜਾਂਦਾ ਹੈ। ਕੱਲ ਵੀ Supreme Court ਦੀ ਸੁਣਵਾਈ ਹੋਈ ਸੀ, ਕੱਲ ਵੀ ਕਈ ਸਖਤ ਟਿੱਪਣੀਆਂ ਜਿਹੜੀਆਂ ਕਿ ਚੀਫ ਜਸਟਿਸ ਦੇ ਵੱਲੋਂ ਕੀਤੀਆਂ ਗਈਆਂ ਤੇ ਅੱਜ ਵੀ ਇਹ ਵੱਡੀ ਟਿੱਪਣੀ ਕੀਤੀ ਗਈ ਕਿ ਅਸੀਂ ਦੁਬਾਰਾ ਗਿਣਤੀ ਦੇ ਹੁਕਮ ਦੇਵਾਂਗੇ, ਅੱਠ ਰੱਦ ਕੀਤੇ ਵੋਟ। ਸੋ ਸਿੱਧੇ ਤੌਰ ਤੇ ਰੀਕਾਊਂਟਿੰਗ ਦੇ ਆਰਡਰ ਕਰ ਦਿੱਤੇ ਗਏ ਨੇ, ਦੁਬਾਰਾ ਗਿਣਤੀ ਹੋਵੇਗੀ। ਇਹ ਵੱਡੀ ਜਾਣਕਾਰੀ ਹੈ, ਵੱਡੀ ਖਬਰ ਆਪਣੇ ਦਰਸ਼ਕਾਂ ਦੇ ਨਾਲ ਸਾਂਝੀ ਕਰ ਰਹੇ ਹਾਂ, ਕਿਉਂਕਿ ਲਗਾਤਾਰ Supreme Court ਤੇ ਸਾਰਿਆਂ ਦੀਆਂ ਨਜ਼ਰਾਂ ਟਿਕੀਆਂ ਹੋਈਆਂ ਸਨ ਕਿ ਆਖਰਕਾਰ ਇਹਨਾਂ ਇਲਜ਼ਾਮਾਂ ਦੇ ਵਿਚਾਲੇ, ਇਸ ਪੂਰੇ ਮਸਲੇ ਦੇ ਵਿਚਾਲੇ ਉਸ ਤੋਂ ਬਾਅਦ ਹੁਣ Supreme Court ਦੇ ਵੱਲੋਂ ਕੀ ਰੁਖ ਅਪਣਾਇਆ ਜਾਂਦਾ। Supreme Court ਬਹੁਤ ਸਖਤ ਨਜ਼ਰ ਆ ਰਿਹਾ, ਯਾਨੀ ਕਿ ਜਿਹੜੀ ਤੀਹ ਜਨਵਰੀ ਨੂੰ ਕਾਊਂਟਿੰਗ ਹੁੰਦੀ ਹੈ, ਅੱਠ ਵੋਟ ਇਨਵੈਲਿਡ ਕਰਾਰ ਦਿੱਤੇ ਜਾਂਦੇ ਨੇ, ਉਸ ਤੋਂ ਬਾਅਦ ਜਿਹੜਾ ਕਿ ਬੀਜੇਪੀ ਦਾ ਮੇਅਰ ਬਣ ਜਾਂਦਾ ਤੇ ਇਸ ਨੂੰ ਲੈ ਕੇ ਰੀਕਾਊਂਟਿੰਗ ਦੇ ਜਿਹੜੇ ਕਿ ਆਦੇਸ਼ Supreme Court ਦੇ ਵੱਲੋਂ ਦੇ ਦਿੱਤੇ ਗਏ ਨੇ, ਅੱਠ ਰੱਦ ਕੀਤੇ ਵੋਟ ਸਹੀ ਨੇ। ਚੀਫ ਜਸਟਿਸ ਦੇ ਵੱਲੋਂ ਵੀ ਵੱਡਾ ਫੈਸਲਾ ਸੁਣਾਇਆ ਗਿਆ ਕਿ ਜਿਹੜੇ ਅੱਠ ਵੋਟ ਰੱਦ ਕੀਤੇ ਗਏ, ਇਨਵੈਲਿਡ ਕਰਾਰ ਦਿੱਤੇ ਗਏ, ਉਹ ਬਿਲਕੁਲ ਸਹੀ ਨੇ ਤੇ ਰੀਕਾਊਂਟਿੰਗ ਹੋਵੇਗੀ। Supreme Court ਦੇ ਵੱਲੋਂ ਇਹ ਵੱਡਾ ਫੈਸਲਾ ਸੁਣਾਇਆ ਗਿਆ, ਵੱਡੀ ਜੱਜਮੈਂਟ ਸੁਣਾਈ ਗਈ ਹੈ, ਕਿਉਂਕਿ ਲਗਾਤਾਰ Supreme Court ਤੇ ਸਾਰਿਆਂ ਦੀਆਂ ਨਜ਼ਰਾਂ ਟਿਕੀਆਂ ਹੋਈਆਂ ਸਨ ਕਿ ਚੰਡੀਗੜ੍ਹ ਮੇਅਰ ਚੋਣ ਨੂੰ ਲੈ ਕੇ ਆਖਰਕਾਰ ਕੀ ਵੱਡਾ ਫੈਸਲਾ ਲਿਆ ਜਾਂਦਾ ਹੈ। ਹਾਲਾਂਕਿ ਰਿਟਨ ਦੇ ਵਿੱਚ ਜਦੋਂ ਪੂਰਾ ਡਿਟੇਲ ਦੇ ਵਿੱਚ ਵਿਸਥਾਰ ਦੇ ਨਾਲ Supreme Court ਦਾ ਆਰਡਰ ਆਏਗਾ, ਉਸ ਤੋਂ ਹੋਰ ਵੀ ਸਪਸ਼ਟ ਹੋਵੇਗਾ। ਜੋ ਸ਼ੁਰੂਆਤੀ ਜਾਣਕਾਰੀ ਸਾਡੇ ਕੋਲ ਪਹੁੰਚ ਰਹੀ ਹੈ, ਉਸ ਦੇ ਲਿਹਾਜ਼ ਦੇ ਨਾਲ ਅਸੀਂ ਵੱਡੀ ਜਾਣਕਾਰੀ, ਵੱਡੀ ਖਬਰ ਆਪਣੇ ਦਰਸ਼ਕਾਂ ਤੱਕ ਪਹੁੰਚਾ ਰਹੇ ਹਾਂ, ਕਿਉਂਕਿ ਚੀਫ ਜਸਟਿਸ ਦੇ ਵੱਲੋਂ ਕਿਹਾ ਗਿਆ ਕਿ ਅਸੀਂ ਦੁਬਾਰਾ ਗਿਣਤੀ ਦੇ ਹੁਕਮ ਦੇਵਾਂਗੇ, ਅੱਠ ਰੱਦ ਕੀਤੇ ਵੋਟ ਸਹੀ ਨੇ। ਜੋ ਸ਼ੁਰੂਆਤੀ ਜਾਣਕਾਰੀ ਸਾਡੇ ਕੋਲ ਤੱਕ ਪਹੁੰਚ ਰਹੀ ਹੈ, ਜੋ Supreme Court ਦੇ ਚੀਫ ਜਸਟਿਸ ਦੇ ਵੱਲੋਂ ਇਹ ਵੱਡੀ ਟਿੱਪਣੀ ਕੀਤੀ ਗਈ ਹੈ, ਉਸ ਦੇ ਲਿਹਾਜ਼ ਨਾਲ ਜਾਣਕਾਰੀ ਦੇ ਰਹੇ ਹਾਂ। ਹਾਲਾਂਕਿ ਇੰਤਜ਼ਾਰ ਰਹੇਗਾ ਕਿ ਜਦੋਂ ਡਿਟੇਲ ਦੇ ਵਿੱਚ ਪੂਰਾ Supreme Court ਦਾ ਆਰਡਰ ਆਉਂਦਾ ਹੈ ਕਿ ਆਖਰਕਾਰ ਉਸ ਦੇ ਵਿੱਚ ਕਿਹੜੇ-ਕਿਹੜੇ ਬਿੰਦੂਆਂ ਦਾ, ਕਿਹੜੇ-ਕਿਹੜੇ ਫੈਸਲਿਆਂ ਦਾ ਜ਼ਿਕਰ ਕੀਤਾ ਜਾਂਦਾ। ਪਰ ਇਸ ਵਿਚਾਲੇ ਇਹ ਵੱਡੀ ਖਬਰ ਅਸੀਂ ਆਪਣੇ ਦਰਸ਼ਕਾਂ ਦੇ ਨਾਲ ਸਾਂਝੀ ਕਰ ਰਹੇ ਹਾਂ ਕਿ ਅਸੀਂ ਦੁਬਾਰਾ ਗਿਣਤੀ ਦੇ ਹੁਕਮ ਦੇਵਾਂਗੇ। ਚੀਫ ਜਸਟਿਸ ਦੇ ਵੱਲੋਂ ਇਹ ਬਹੁਤ ਵੱਡੀ ਜਿਹੜੀ ਕਿ ਟਿੱਪਣੀ ਕੀਤੀ ਗਈ ਹੈ, ਦੁਬਾਰਾ ਗਿਣਤੀ ਦੇ ਹੁਕਮ ਦੇ ਦਿੱਤੇ ਗਏ ਨੇ, ਅੱਠ ਰੱਦ ਕੀਤੇ ਵੋਟ ਸਹੀ ਨੇ। ਜੇਕਰ ਪੂਰੇ ਐਪੀਸੋਡ ਦੀ ਗੱਲ ਕੀਤੀ ਜਾਵੇ, ਉਹ ਵੀ ਅਸੀਂ ਨਾਲ ਨਾਲ ਜ਼ਰੂਰ ਆਪਣੇ ਦਰਸ਼ਕਾਂ ਨੂੰ ਸਮਝਾਉਣਾ ਚਾਹਾਂਗੇ, ਕਿਉਂਕਿ ਤੀਹ ਜਨਵਰੀ ਨੂੰ ਦਰਅਸਲ ਜਿਹੜੀ ਕਿ ਚੰਡੀਗੜ੍ਹ ਮੇਅਰ ਦੀ ਚੋਣ ਹੁੰਦੀ ਹੈ, ਬਕਾਇਦਾ VOTING ਹੁੰਦੀ ਹੈ, ਵੱਖ-ਵੱਖ ਕਾਉਂਸਲਰਸ ਦੇ ਵੱਲੋਂ ਜਿਹੜਾ VOTING ਦੇ ਹੱਕ ਦਾ ਇਸਤੇਮਾਲ ਕੀਤਾ ਜਾਂਦਾ ਹੈ। Anil Masih ਉਸ ਦਿਨ ਪ੍ਰੀਜ਼ਾਈਡਿੰਗ ਆਫੀਸਰ ਸਨ ਤੇ ਜਦੋਂ ਕਾਊਂਟਿੰਗ ਹੁੰਦੀ ਹੈ, ਉਸ ਤੋਂ ਬਾਅਦ ਜਿਹੜਾ ਨਤੀਜਾ ਹੁੰਦਾ ਹੈ, ਅਚਾਨਕ ਜਦੋਂ ਨਤੀਜਾ ਅਨਾਉਂਸ ਕੀਤਾ ਜਾਂਦਾ, ਹਾਲਾਂਕਿ ਉਸ ਦੌਰਾਨ ਕਾਫੀ ਹੰਗਾਮਾ ਵੀ ਹੁੰਦਾ ਹੈ, ਸਾਰਾ ਕੁਝ ਜਿਹੜਾ ਕਿ ਕੈਮਰਿਆਂ ਦੇ ਵਿੱਚ ਵੀ ਕੈਦ ਹੁੰਦਾ ਹੈ ਤੇ ਅੱਠ ਵੋਟ ਜਿਹੜੇ ਕਿ ਇਨਵੈਲਿਡ ਕਰਾਰ ਦਿੱਤੇ ਜਾਂਦੇ ਨੇ, ਯਾਨੀ ਕਿ ਅੱਠ ਵੋਟਾਂ ਨੂੰ ਰੱਦ ਕਰ ਦਿੱਤਾ ਜਾਂਦਾ ਤੇ ਉਸ ਤੋਂ ਬਾਅਦ ਜਿਹੜਾ ਅੰਕੜਾ ਸਿੱਧੇ ਤੌਰ ਤੇ ਬੀਜੇਪੀ ਦੇ ਹੱਕ ਦੇ ਵਿੱਚ ਚਲਾ ਜਾਂਦਾ ਤੇ ਬੀਜੇਪੀ ਦੇ ਜਿਹੜੇ ਕਿ ਮੇਅਰ ਬਣ ਜਾਂਦੇ ਨੇ। ਉਸ ਤੋਂ ਬਾਅਦ ਖੂਬ ਹੰਗਾਮਾ ਹੁੰਦਾ ਹੈ, ਉਸ ਤੋਂ ਬਾਅਦ ਪ੍ਰਦਰਸ਼ਨ ਵੀ ਆਮ ਆਦਮੀ ਪਾਰਟੀ ਲਗਾਤਾਰ ਕੀਤਾ ਜਾਂਦਾ ਹੈ, ਕਾਂਗਰਸ ਦੇ ਵੱਲੋਂ ਪ੍ਰਦਰਸ਼ਨ ਕੀਤਾ ਜਾਂਦਾ ਹੈ, ਕਿਉਂਕਿ ਇੰਡੀਆ ਗੱਠਜੋੜ, ਇੰਡੀਆ ਅਲਾਈਅੰਸ ਦੀ ਇੱਕ ਤਰ੍ਹਾਂ ਦੀ ਇਹ ਪਹਿਲੀ ਚੋਣ ਸੀ, ਪਹਿਲੀ ਚੋਣ ਪ੍ਰੀਖਿਆ ਸੀ ਤੇ ਉਸ ਤੋਂ ਬਾਅਦ ਹਾਈ ਕੋਰਟ ਦਾ ਵੀ ਰੁਖ ਕੀਤਾ ਗਿਆ। ਹਾਈ ਕੋਰਟ ਦੇ ਵੱਲੋਂ ਹਾਲਾਂਕਿ ਕੁਝ ਦਿਨ ਦਾ ਸਮਾਂ ਦਿੱਤਾ ਗਿਆ, ਉਸ ਤੋਂ ਬਾਅਦ ਜਿਹੜਾ ਕਿ ਜਵਾਬ ਮੰਗਿਆ ਗਿਆ ਸੀਗਾ ਤੇ ਇਸ ਦੇ ਵਿਚਾਲੇ ਹੀ ਫਿਰ ਆਮ ਆਦਮੀ ਪਾਰਟੀ ਦੇ ਵੱਲੋਂ Supreme Court ਦਾ ਰੁਖ ਕੀਤਾ ਜਾਂਦਾ ਹੈ। ਕੱਲ ਤੋਂ ਪਹਿਲਾਂ ਵੀ ਸੁਣਵਾਈ ਹੁੰਦੀ ਹੈ, ਕੱਲ ਨੂੰ ਮੁੜ ਤੋਂ ਸੁਣਵਾਈ ਹੋਈ ਸੀ। ਕੱਲ ਜਿਹੜੇ ਕਿ ਬੈਲਟ ਪੇਪਰ ਜਿਹੜੇ ਹਾਈ ਕੋਰਟ ਦੇ ਵਿੱਚ ਪਏ ਹੋਏ ਸਨ ਉਹ ਮੰਗਵਾਏ ਜਾਂਦੇ ਤੇ ਉਸ ਤੋਂ ਬਾਅਦ ਚ ਅੱਜ ਪੂਰੀ ਡੂੰਘਾਈ ਦੇ ਨਾਲ ਪੂਰੇ ਮਾਮਲੇ ਨੂੰ ਸਮਝਣ ਤੋਂ ਬਾਅਦ ਚ ਚੀਫ ਜਸਟਿਸ ਦੇ ਵੱਲੋਂ ਇਹ ਵੱਡੀ ਟਿੱਪਣੀ ਕੀਤੀ ਗਈ ਹੈ। ਦੁਬਾਰਾ ਗਿਣਤੀ ਦੇ ਹੁਕਮ ਦਿੱਤੇ ਗਏ ਨੇ, ਕਿਹਾ ਗਿਆ ਕਿ ਅਸੀਂ ਦੁਬਾਰਾ ਗਿਣਤੀ ਦੇ ਹੁਕਮ ਦੇਵਾਂਗੇ। ਅੱਠ ਰੱਦ ਕੀਤੇ ਵੋਟ ਸਹੀ ਨੇ, ਅੱਠ ਰੱਦ ਕੀਤੇ ਵੋਟ ਕੁਲਦੀਪ ਕੁਮਾਰ ਦੇ ਹੱਕ ਵਿੱਚ ਨੇ। ਚੀਫ ਜਸਟਿਸ ਦੇ ਵੱਲੋਂ ਇਹ ਵੀ ਕਿਹਾ ਗਿਆ ਕਿ ਅੱਠ ਰੱਦ ਕੀਤੇ ਵੋਟ ਕੁਲਦੀਪ ਕੁਮਾਰ ਦੇ ਹੱਕ ਦੇ ਵਿੱਚ ਨੇ। ਦਰਅਸਲ ਕੁਲਦੀਪ ਕੁਮਾਰ ਜਿਹੜੇ ਕਿ ਇੰਡੀਆ ਅਲਾਈਅੰਸ ਦੇ ਜਿਹੜੇ ਕਿ ਮੇਅਰ ਦੇ ਕੈਂਡੀਡੇਟ ਸਨ, ਉਮੀਦਵਾਰ ਸਨ ਤੇ ਇਸ ਨੂੰ ਲੈ ਕੇ ਚੀਫ ਜਸਟਿਸ ਦੇ ਵੱਲੋਂ ਕਿਹਾ ਗਿਆ ਕਿ ਅੱਠ ਰੱਦ ਕੀਤੇ ਵੋਟ ਕੁਲਦੀਪ ਕੁਮਾਰ ਦੇ ਹੱਕ ਵਿੱਚ ਨੇ। ਸੋ ਇੱਕ ਵੱਡਾ ਇੱਕ ਟਰਨਿੰਗ ਪੁਆਇੰਟ ਚੰਡੀਗੜ੍ਹ ਮੇਅਰ ਚੋਣ ਨੂੰ ਲੈ ਕੇ ਕਿਹਾ ਜਾ ਸਕਦਾ। ਹਾਲਾਂਕਿ ਪਰਸੋਂ ਇੱਕ ਵੱਡਾ ਫੇਰ ਬਦਲ ਵੀ ਹੋਇਆ, ਜਦੋਂ ਕਿਹੜੇ ਆਮ ਆਦਮੀ ਪਾਰਟੀ ਦੇ ਤਿੰਨ ਕੌਂਸਲਰ ਜਿਹੜੇ ਕਿ ਬੀਜੇਪੀ ਦੇ ਵਿੱਚ ਸ਼ਾਮਲ ਹੋ ਗਏ। ਬੀਜੇਪੀ ਦੇ ਆਗੂ ਅਰੁਣ ਸੂਦ ਦੇ ਵੱਲੋਂ ਜਿਹੜਾ ਕਿ ਉਹਨਾਂ ਨੂੰ ਬੀਜੇਪੀ ਦੇ ਵਿੱਚ ਪਾਰਟੀ ਦੇ ਵਿੱਚ ਜੁਆਇਨ ਕਰਵਾਇਆ ਗਿਆ। ਪਰ ਇੱਥੇ ਇੱਕ ਵੱਡਾ ਟਰਨਿੰਗ ਪੁਆਇੰਟ ਕਿਹਾ ਜਾ ਸਕਦਾ, ਕਿਉਂਕਿ ਜੇਕਰ Supreme Court ਦੇ ਫੈਸਲੇ ਦੀ ਗੱਲ ਕੀਤੀ ਜਾਵੇ, ਆਦੇਸ਼ ਦੀ ਗੱਲ ਕੀਤੀ ਜਾਵੇ, ਤਾਂ ਉਹ ਤੀਹ ਜਨਵਰੀ ਦਾ ਜਿਹੜਾ ਅੰਕੜਾ ਹੈ, ਤੀਹ ਜਨਵਰੀ ਵਾਲੀਆਂ ਜਿਹੜੀਆਂ ਵੋਟਾਂ ਨੇ ਉਸ ਦੇ ਲਿਹਾਜ਼ ਦੇ ਨਾਲ ਉਹ ਗੱਲ ਕਰ ਰਹੇ ਨੇ, ਕਿਉਂਕਿ ਜੇਕਰ ਤੀਹ ਜਨਵਰੀ ਵਾਲੀਆਂ ਵੋਟਾਂ ਨੂੰ ਸਮਝਣ ਦੀ ਕੋਸ਼ਿਸ਼ ਕੀਤੀ ਜਾਵੇ, ਅੰਕੜੇ ਨੂੰ ਸਮਝਣ ਦੀ ਕੋਸ਼ਿਸ਼ ਕੀਤੀ ਜਾਵੇ, ਤਾਂ ਉਸ ਦਿਨ ਵਾਲਾ ਅੰਕੜਾ ਜਿਹੜਾ ਸਿੱਧੇ ਤੌਰ ਤੇ ਇੰਡੀਆ ਅਲਾਈਅੰਸ ਦੇ ਕਾਂਗਰਸ ਤੇ ਆਪ ਦੇ ਹੱਕ ਦੇ ਵਿੱਚ ਜਾਂਦਾ, ਉਸ ਦੇ ਮੁਤਾਬਕ ਜਿਹੜਾ ਕਿ ਇੰਡੀਆ ਅਲਾਈਅੰਸ ਦਾ ਹੀ ਮੇਅਰ ਬਣਦਾ ਜੇਕਰ ਅੱਠ ਵੋਟਾਂ ਜਿਹੜੀਆਂ ਇਨਵੈਲਿਡ ਨੇ, ਜੇਕਰ ਉਹਨਾਂ ਨੂੰ ਵੈਲਿਡ ਮੰਨ ਲਿਆ ਜਾਵੇ। ਸੋ ਸਿੱਧੇ ਤੌਰ ਤੇ ਚੀਫ ਜਸਟਿਸ ਦੇ ਵੱਲੋਂ ਵੀ ਇਹ ਕਿਹਾ ਗਿਆ ਕਿ ਅੱਠ ਰੱਦ ਕੀਤੇ ਵੋਟ ਜਿਹੜੇ ਕੁਲਦੀਪ ਕੁਮਾਰ ਦੇ ਹੱਕ ਵਿੱਚ ਨੇ, ਅਸੀਂ ਦੁਬਾਰਾ ਗਿਣਤੀ ਦੇ ਹੁਕਮ ਦੇਵਾਂਗੇ। ਅੱਠ ਰੱਦ ਕੀਤੇ ਵੋਟ ਸਹੀ ਨੇ, ਸਹੀ ਨੇ। ਸੋ ਬਕਾਇਦਾ ਵੀਡੀਓ ਵੀ ਚਲਾਇਆ ਜਾ ਰਿਹਾ ਹੈ, ਚੀਫ ਜਸਟਿਸ ਦੇ ਵੱਲੋਂ ਉਸ ਵੀਡੀਓ ਨੂੰ ਬਾਰੀਕੀ ਦੇ ਨਾਲ ਵੇਖਿਆ ਵੀ ਜਾ ਰਿਹਾ। ਤੁਹਾਨੂੰ ਨਾਲ ਉਹ ਵੀਡੀਓ ਵਿਖਾ ਵੀ ਰਹੇ ਹਾਂ ਅਸੀਂ, ਉਹ ਤਸਵੀਰਾਂ ਵੀ ਵਿਖਾ ਰਹੇ ਹਾਂ। ਦਰਅਸਲ ਹਾਈ ਕੋਰਟ ਦੇ ਆਦੇਸ਼ਾਂ ਤੇ ਦਰਅਸਲ ਪੂਰੀ ਵੀਡੀਓਗ੍ਰਾਫੀ ਹੁੰਦੀ ਹੈ। ਤੀਹ ਜਨਵਰੀ ਨੂੰ ਜਦੋਂ ਇਹ VOTING ਦੀ ਪੂਰੀ ਪ੍ਰਕਿਰਿਆ ਹੁੰਦੀ ਹੈ, ਹਾਲਾਂਕਿ ਵੱਖ-ਵੱਖ ਮੀਡੀਆ ਹਾਊਸ, ਵੱਖ-ਵੱਖ ਚੈਨਲ ਦੇ ਜਿਹੜੇ ਕੈਮਰੇ ਵੀ ਉੱਥੇ ਲੱਗੇ ਹੋਏ ਸਨ, ਬਕਾਇਦਾ ਉਹਨਾਂ ਕੈਮਰਿਆਂ ਦੇ ਵਿੱਚ ਹੀ ਸਾਰਾ ਕੁਝ ਰਿਕਾਰਡ ਹੋਇਆ ਤੇ ਹਾਈ ਕੋਰਟ ਦੇ ਆਦੇਸ਼ਾਂ ਤੇ ਪ੍ਰਸ਼ਾਸਨ ਦੇ ਵੱਲੋਂ ਆਪਣੇ ਪੱਧਰ ਤੇ ਵੀਡੀਓਗ੍ਰਾਫੀ ਕੀਤੀ ਗਈ। ਇੱਕ ਤੁਹਾਨੂੰ ਜੋ ਵੀਡੀਓ ਅਸੀਂ ਤਸਵੀਰਾਂ ਵਿਖਾ ਰਹੇ ਹਾਂ, ਇਹ ਵੀਡੀਓ ਜਿਹੜੀ ਕਿ ਬਕਾਇਦਾ ਹੁਣ Supreme Court ਦੇ ਵਿੱਚ ਵੀ ਵਿਖਾਈ ਜਾ ਰਹੀ ਹੈ, ਚੀਫ ਜਸਟਿਸ ਨੂੰ ਵਿਖਾਈ ਜਾ ਰਹੀ ਹੈ, ਕਿਉਂਕਿ ਅਲੱਗ-ਅਲੱਗ ਐਂਗਲ ਤੋਂ ਪੂਰਾ ਸਭ ਕੁਝ ਜਿਹੜਾ ਕੈਮਰੇ ਦੇ ਵਿੱਚ ਕੈਦ ਹੋਇਆ ਹੈ। ਤੁਸੀਂ ਗੌਰ ਦੇ ਨਾਲ ਜੇਕਰ ਉਹਨਾਂ ਤਸਵੀਰਾਂ ਦਾ ਜ਼ਿਕਰ ਕੀਤਾ ਜਾਵੇ ਤਾਂ ਉਸ ਦੇ ਵਿੱਚ ਸਾਫ਼ ਤੌਰ ਤੇ ਨਜ਼ਰ ਆਉਂਦਾ ਹੈ ਕਿ ਬਿਲਕੁਲ ਪ੍ਰੀਜ਼ਾਈਡਿੰਗ ਆਫੀਸਰ ਦੇ ਉੱਪਰ ਕੈਮਰਾ ਲੱਗਾ ਹੋਇਆ ਹੈ, ਕੈਮਰੇ ਵੱਲ ਉੱਪਰ ਵੇਖਦੇ ਹੋਏ ਵੀ ਨਜ਼ਰ ਆਉਂਦੇ ਜਦੋਂ ਉਹਨਾਂ ਦੇ ਵੱਲੋਂ ਕਿਸੇ ਤਰ੍ਹਾਂ ਦੀ ਉਹ ਮਾਰਕਿੰਗ ਕੀਤੀ ਜਾ ਰਹੀ ਹੈ ਤੇ ਉਸ ਦਾ ਹੀ ਬਕਾਇਦਾ ਜਿਹੜਾ ਕਿ ਹਵਾਲਾ Supreme Court ਦਿੱਤਾ ਗਿਆ, ਉਹ ਪੂਰਾ ਤਰਕ ਰੱਖਿਆ ਗਿਆ ਤੇ ਉਸ ਨੂੰ ਉਸ ਵੀਡੀਓ ਨੂੰ ਹੋਰ ਵੀ ਗੌਰ ਦੇ ਨਾਲ ਜਿਹੜਾ ਕਿ ਚੀਫ ਜਸਟਿਸ ਦੇ ਵੱਲੋਂ ਵੇਖਿਆ ਜਾ ਰਿਹਾ, ਵੀਡੀਓ ਬਕਾਇਦਾ ਵਿਖਾਇਆ ਜਾ ਰਿਹਾ। ਸੋ ਇਹ ਵੱਡੀ ਜਾਣਕਾਰੀ ਹੈ, ਵੱਡੀ ਅਪਡੇਟ ਹੈ ਚੰਡੀਗੜ੍ਹ ਦੇ ਸਿਆਸੀ ਅਖਾੜੇ ਦੇ ਨਾਲ ਜੁੜੀ ਹੋਈ, ਕਿਉਂਕਿ ਚੰਡੀਗੜ੍ਹ ਵਾਸੀ ਵੀ ਲਗਾਤਾਰ ਪਿਛਲੇ ਕਈ ਦਿਨਾਂ ਤੋਂ ਇਸ ਗੱਲ ਦਾ ਇੰਤਜ਼ਾਰ ਕਰ ਰਹੇ ਨੇ ਕਿ ਆਖਰਕਾਰ ਅਸਲ ਦੇ ਵਿੱਚ ਚੰਡੀਗੜ੍ਹ ਦਾ ਮੇਅਰ ਹੈ ਕੌਣ ਹੈ, ਕਦੋਂ ਬਣੇਗਾ, ਕਦੋਂ ਆਖਰਕਾਰ ਆਮ ਲੋਕਾਂ ਦੇ ਕੰਮ ਹੋਣਗੇ, ਆਮ ਲੋਕਾਂ ਦੀ ਜਿਹੜੀ ਕਿ ਨੁਮਾਇੰਦਗੀ ਹੋਵੇਗੀ। ਕਿਉਂਕਿ ਚੰਡੀਗੜ੍ਹ ਦੀ ਗੱਲ ਕਰੀਏ ਤੇ ਇੱਕ ਇੱਕ ਵੱਡਾ ਫੈਕਟਰ ਹੈ ਐਮਸੀ ਦਾ, ਨਗਰ ਨਿਗਮ ਦਾ, ਜਿੰਨੇ ਵੀ ਵੱਡੇ ਕੰਮ ਨੇ ਚੰਡੀਗੜ੍ਹ ਦੇ ਵਿੱਚ ਸਾਫ਼ ਸਫਾਈ ਨੂੰ ਲੈ ਕੇ, ਕਿਉਂਕਿ ਚੰਡੀਗੜ੍ਹ ਜਿਸ ਨੂੰ ਕਿ ਸਿਟੀ ਬਿਊਟੀਫੁਲ ਦੇ ਨਾਮ ਦੇ ਨਾਲ ਵੀ ਜਾਣਿਆ ਜਾਂਦਾ, ਤੇ ਇਸ ਕਰਕੇ ਇੱਕ ਵੱਡੀ ਫੰਕਸ਼ਨਿੰਗ ਹੁੰਦੀ ਹੈ ਨਗਰ ਨਿਗਮ ਦੀ। ਤੇ ਇਸ ਕਰਕੇ ਚੰਡੀਗੜ੍ਹ ਵਾਸੀ ਵੀ ਜਿਹੜੇ ਕਿ ਲਗਾਤਾਰ ਬੇਸਬਰੀ ਦੇ ਨਾਲ ਇਸ ਗੱਲ ਦਾ ਇੰਤਜ਼ਾਰ ਕਰ ਰਹੇ ਨੇ ਕਿ ਆਖਰਕਾਰ ਕੌਣ ਉਹਨਾਂ ਦੀ ਨੁਮਾਇੰਦਗੀ ਕਰ ਰਿਹਾ, ਕੌਣ ਆਖਰਕਾਰ ਮੇਅਰ ਹੋਵੇਗਾ, ਕਿਸ ਦੇ ਵੱਲੋਂ ਉਹਨਾਂ ਦੇ ਕੰਮ ਕੀਤੇ ਜਾਣਗੇ। ਤੇ ਇਸ ਦੇ ਵਿਚਾਲੇ ਇਹ ਬਹੁਤ ਵੱਡੀ ਖਬਰ ਹੈ ਨਗਰ ਨਿਗਮ ਚੋਣਾਂ ਦੇ ਨਾਲ ਜੁੜੀ ਹੋਈ। ਚੀਫ ਜਸਟਿਸ ਦੇ ਵੱਲੋਂ ਇਹ ਬਹੁਤ ਵੱਡੀ ਟਿੱਪਣੀ ਕਰ ਦਿੱਤੀ ਗਈ ਹੈ, ਦੁਬਾਰਾ ਗਿਣਤੀ ਦੇ ਇੱਕ ਤਰ੍ਹਾਂ ਦੇ ਹੁਕਮ ਦਿੱਤੇ ਗਏ ਨੇ। ਹਾਲਾਂਕਿ ਡਿਟੇਲ ਦੇ ਵਿੱਚ ਜਿਹੜਾ ਕਿ ਆਰਡਰ ਹੋਣਾ ਬਾਕੀ ਹੈ, ਉਸ ਤੋਂ ਬਾਅਦ ਹੋਰ ਵੀ ਜ਼ਿਆਦਾ ਸਪਸ਼ਟ ਹੋ ਸਕੇਗਾ ਕਿ ਆਖਰਕਾਰ ਕਿਹੜੀਆਂ-ਕਿਹੜੀਆਂ ਵੱਡੀਆਂ ਟਿੱਪਣੀਆਂ ਜਿਹੜੀਆਂ Supreme Court ਦੇ ਵੱਲੋਂ ਕੀਤੀਆਂ ਗਈਆਂ ਨੇ, ਆਦੇਸ਼ ਆਦੇਸ਼ਾਂ ਦੇ ਵਿੱਚ ਬਕਾਇਦਾ ਕੀ ਕੁਝ ਕਿਹਾ ਗਿਆ ਹੈ। ਕਿਉਂਕਿ ਜੇਕਰ ਤੀਹ ਜਨਵਰੀ ਦੀ ਗੱਲ ਕੀਤੀ ਜਾਵੇ ਤਾਂ ਉਸ ਦਿਨ ਜਿਹੜਾ ਕਿ ਕਾਂਗਰਸ ਆਪ ਦੇ ਵੱਲੋਂ ਲਗਾਤਾਰ ਦਾਅਵਾ ਕੀਤਾ ਜਾ ਰਿਹਾ ਸੀਗਾ, ਉਸ ਦੇ ਲਿਹਾਜ਼ ਦੇ ਨਾਲ ਅੰਕੜਾ ਜਿਹੜਾ ਕਿ ਸਿੱਧੇ ਤੌਰ ਤੇ ਕਾਉਂਸਲਰ ਦਾ ਉਹ ਕਾਂਗਰਸ ਆਪ ਦੇ ਹੱਕ ਦੇ ਵਿੱਚ ਜਾਂਦਾ ਹੈ, ਕਿਉਂਕਿ ਚੋਣਾਂ ਤੋਂ ਪਹਿਲਾਂ ਜਿਹੜਾ ਕਿ ਕਾਂਗਰਸ ਆਪ ਦਾ ਚੰਡੀਗੜ੍ਹ ਮੇਅਰ ਚੋਣ ਨੂੰ ਲੈ ਕੇ ਅਲਾਈਅੰਸ ਹੁੰਦਾ ਹੈ, ਗੱਠਜੋੜ ਹੁੰਦਾ ਹੈ, ਮਿਲ ਕੇ ਜਿਹੜੀ ਕਿ ਚੋਣ ਲੜੀ ਜਾਂਦੀ ਹੈ। ਮੇਅਰ ਦਾ ਜਿਹੜਾ ਕਿ ਕੈਂਡੀਡੇਟ ਸੀਗਾ, ਉਮੀਦਵਾਰ ਸੀ ਆਮ ਆਦਮੀ ਪਾਰਟੀ ਦਾ ਸੀ, ਬਾਕੀ ਦੋ ਪੋਸਟਾਂ ਜਿਹੜਾ ਕਿ ਕੈਂਡੀਡੇਟ ਸੀਗੇ ਉਹ ਕਾਂਗਰਸ ਦੇ ਸੀ ਸਨ ਤੇ ਮਿਲ ਕੇ ਚੋਣ ਲੜੀ ਜਾਂਦੀ ਹੈ। ਤੀਹ ਜਨਵਰੀ ਜਿਹੜੀ ਕਿ ਬਕਾਇਦਾ VOTING ਹੁੰਦੀ ਆ, ਉਸ ਵੇਲੇ ਤੁਹਾਨੂੰ ਅਸੀਂ ਵੀਡੀਓ ਵਿਖਾ ਰਹੇ ਹਾਂ ਜਿਹੜਾ ਕਿ ਆਮ ਆਦਮੀ ਪਾਰਟੀ ਵੱਲੋਂ ਇਹ ਵੀਡੀਓ ਜਾਰੀ ਕੀਤਾ ਗਿਆ, ਇਸ ਦੇ ਵਿੱਚ ਕਿ ਪ੍ਰੀਜ਼ਾਈਡਿੰਗ ਆਫੀਸਰ Anil Masih ਨਜ਼ਰ ਆ ਰਹੇ, ਜਿਨ੍ਹਾਂ ਦੇ ਵੱਲੋਂ ਇੱਕ ਇੱਕ ਕਰਕੇ ਬੈਲਟ ਪੇਪਰ ਤੇ ਕਿਸੇ ਤਰ੍ਹਾਂ ਦੀ ਕੋਈ ਮਾਰਕਿੰਗ ਕੀਤੀ ਜਾ ਰਹੀ ਹੈ। ਬਿਲਕੁਲ ਉਹਨਾਂ ਦੇ ਉੱਪਰ ਇਹ ਕੈਮਰਾ ਲੱਗਾ ਹੋਇਆ ਤੇ ਉਹ ਉੱਪਰ ਵਾਲੇ ਕੈਮਰੇ ਦੇ ਕੈਮਰੇ ਵੱਲ ਵੇਖਦੇ ਹੋਏ ਵੀ Anil Masih ਨਜ਼ਰ ਆਉਂਦੇ ਨੇ, ਕਿਉਂਕਿ ਕੱਲ ਵੀ ਚੀਫ ਜਸਟਿਸ ਦੇ ਵੱਲੋਂ ਇਸੇ ਗੱਲ ਦਾ ਜ਼ਿਕਰ ਕੀਤਾ ਗਿਆ ਸੀਗਾ, ਜੇਕਰ ਤੁਸੀਂ ਮਾਰਕਿੰਗ ਕਰ ਰਹੇ ਤੇ ਵਾਰ-ਵਾਰ ਕੈਮਰੇ ਵੱਲ ਕਿਉਂ ਵੇਖ ਰਹੇ ਸੀ। ਹਾਲਾਂਕਿ Anil Masih ਦੇ ਵੱਲੋਂ ਕੱਲ ਇਹ ਤਰਕ ਦਿੱਤਾ ਗਿਆ ਉਹਨਾਂ ਦੇ ਵਕੀਲ ਦੇ ਵੱਲੋਂ ਕਿ ਸਾਰੇ ਕੈਮਰਿਆਂ ਦੀ ਨਜ਼ਰ ਉਹਨਾਂ ਤੇ ਸੀ, ਕੈਮਰਿਆਂ ਦੀ ਨਿਗਾਹ ਉਹਨਾਂ ਤੇ ਸੀ, ਉਹ ਕੈਮਰੇ ਵੱਲ ਨਹੀਂ ਸੀ ਵੇਖ ਰਹੇ। ਹਾਲਾਂਕਿ ਇਸ ਦੇ ਪਿੱਛੇ ਉਹਨਾਂ ਦੇ ਵੱਲੋਂ ਇਹ ਜਵਾਬ ਦਿੱਤਾ ਗਿਆ, ਇਹ ਤਰਕ ਦਿੱਤਾ ਗਿਆ। ਸੋ ਚੰਡੀਗੜ੍ਹ ਮੇਅਰ ਚੋਣ ਦੇ ਨਾਲ ਜੁੜੀ ਹੋਈ ਇਹ ਬਹੁਤ ਵੱਡੀ ਖਬਰ ਹੈ। ਹੋਰ ਵੀ ਜਿਵੇਂ ਜਿਵੇਂ Supreme Court ਦੇ ਜੋ ਟਿੱਪਣੀਆਂ ਕੀਤੀਆਂ ਗਈਆਂ ਨੇ, ਜੋ ਆਦੇਸ਼ ਦਿੱਤਾ ਗਿਆ, ਜਿਵੇਂ ਹੋਰ ਜਾਣਕਾਰੀ ਸਾਡੇ ਤੱਕ ਪਹੁੰਚੇਗੀ, ਸਾਡੀ ਕੋਸ਼ਿਸ਼ ਹੋਵੇਗੀ ਉਹ ਸਭ ਤੋਂ ਪਹਿਲਾਂ ਜਾਣਕਾਰੀ News eighteen Punjab ਦੇ ਦਰਸ਼ਕਾਂ ਤੱਕ ਪਹੁੰਚਾਈ ਜਾ ਸਕੇ।
ਸੋ ਵੱਡੀ ਜਾਣਕਾਰੀ ਆਪਣੇ ਦਰਸ਼ਕਾਂ ਦੇ ਨਾਲ ਸਾਂਝੀ ਕਰ ਰਹੇ ਹਾਂ। ਦੁਬਾਰਾ ਗਿਣਤੀ ਦੇ ਜਿਹੜੇ ਕਿ ਹੁਕਮ ਦਿੱਤੇ ਗਏ ਨੇ, ਚੀਫ ਜਸਟਿਸ ਦੇ ਵੱਲੋਂ ਕਿਹਾ ਗਿਆ ਕਿ ਅਸੀਂ ਦੁਬਾਰਾ ਗਿਣਤੀ ਦੇ ਹੁਕਮ ਦੇਵਾਂਗੇ। ਅੱਠ ਰੱਦ ਕੀਤੇ ਵੋਟ ਸਹੀ ਨੇ, ਅੱਠ ਰੱਦ ਕੀਤੇ ਵੋਟ ਕੁਲਦੀਪ ਕੁਲਦੀਪ ਕੁਮਾਰ ਦੇ ਹੱਕ ਵਿੱਚ ਨੇ। ਕੁਲਦੀਪ ਕੁਮਾਰ ਜਿਹੜੇ ਕਿ ਇੰਡੀਆ ਅਲਾਈਅੰਸ ਦੇ ਜਿਹੜੇ ਕਿ ਕਾਂਗਰਸ ਆਪ ਦੇ ਮੇਅਰ ਦੇ ਕੈਂਡੀਡੇਟ ਸਨ, ਉਮੀਦਵਾਰ ਸਨ, ਉਸ ਨੂੰ ਲੈ ਕੇ ਇਹ ਵੱਡੀ ਟਿੱਪਣੀ ਕੀਤੀ ਗਈ ਹੈ। ਅੱਠ ਰੱਦ ਵੋਟਾਂ ਨੂੰ ਸਹੀ ਮੰਨ ਕੇ ਦੁਬਾਰਾ ਗਿਣਤੀ ਦੇ ਜਿਹੜੇ ਕਿ ਸੰਕੇਤ ਦਿੱਤੇ ਗਏ ਨੇ। ਸੋ ਇਹ ਵੱਡੀ ਜਾਣਕਾਰੀ ਹੈ, ਵੱਡੀ ਅਪਡੇਟ ਹੈ, ਕਿਉਂਕਿ ਲਗਾਤਾਰ ਚੰਡੀਗੜ੍ਹ ਦੇ ਵਿੱਚ ਇਸ ਨੂੰ ਲੈ ਕੇ ਕਾਂਗਰਸ ਦੇ ਵੱਲੋਂ, ਆਮ ਆਦਮੀ ਪਾਰਟੀ ਦੇ ਵੱਲੋਂ ਐਮਸੀ ਦੇ ਬਾਹਰ, ਨਗਰ ਨਿਗਮ ਦੇ ਬਾਹਰ ਪ੍ਰਦਰਸ਼ਨ ਵੀ ਕੀਤੇ ਗਏ। ਲਗਾਤਾਰ Anil Masih ਦੇ ਖਿਲਾਫ ਕਾਰਵਾਈ ਦੀ ਮੰਗ ਕੀਤੀ ਗਈ, ਪੁਲਿਸ ਦੇ ਕੋਲ ਸ਼ਿਕਾਇਤ ਦਰਜ ਕਰਵਾਈ ਗਈ, ਹਾਈ ਕੋਰਟ ਦਾ ਰੁਖ ਕੀਤਾ ਗਿਆ, ਉਸ ਤੋਂ ਬਾਅਦ ਚ Supreme Court ਦਾ ਰੁਖ ਕੀਤਾ ਜਾਂਦਾ ਹੈ। ਹਾਲਾਂਕਿ ਲਗਾਤਾਰ ਇਹ ਸਸਪੈਂਸ ਬਰਕਰਾਰ ਸੀਗਾ ਕਿ ਆਖਰਕਾਰ ਕੌਣ ਮੇਅਰ ਹੋਵੇਗਾ, ਕਿਉਂਕਿ ਪਿਛਲੇ ਦਿਨੀ ਜਦੋਂ ਵੱਡਾ ਇਹ ਫੇਰ ਬਦਲ ਹੁੰਦਾ ਹੈ, ਜਦੋਂ ਤਿੰਨ ਕਾਉਂਸਲਰ ਜਿਹੜੇ ਕਿ ਬੀਜੇਪੀ ਦੇ ਵਿੱਚ ਸ਼ਾਮਲ ਹੋ ਜਾਂਦੇ ਨੇ, ਉਸ ਤੋਂ ਬਾਅਦ ਚ ਬੀਜੇਪੀ ਜਿਹੜੇ ਮੇਅਰ ਬਣੇ ਸਨ ਸੋਨਕਰ, ਉਹਨਾਂ ਦੇ ਵੱਲੋਂ ਅਸਤੀਫਾ ਵੀ ਦੇ ਦਿੱਤਾ ਜਾਂਦਾ। ਫਿਲਹਾਲ ਮੇਅਰ ਮੇਅਰ ਵਾਲੀ ਕੁਰਸੀ ਵੀ ਜਿਹੜੀ ਖਾਲੀ ਹੈ। ਤੇ ਇਸ ਦੇ ਵਿਚਾਲੇ ਜਦੋਂ ਲਗਾਤਾਰ Supreme Court ਦੇ ਵਿੱਚ ਕੇਸ ਹੈ, Supreme Court ਦੇ ਵਿੱਚ ਲਗਾਤਾਰ ਸੁਣਵਾਈ ਹੋ ਰਹੀ ਹੈ ਤੇ ਸਖਤ ਨੋਟਿਸ ਲਿਆ ਗਿਆ Supreme Court ਦੇ ਵੱਲੋਂ ਚੰਡੀਗੜ੍ਹ ਮੇਅਰ ਚੋਣ ਨੂੰ ਲੈ ਕੇ ਅੱਠ ਰੱਦ ਵੋਟਾਂ ਨੂੰ ਸਹੀ ਮੰਨ ਕੇ ਦੁਬਾਰਾ ਗਿਣਤੀ ਦੇ ਸੰਕੇਤ ਦਿੱਤੇ ਗਏ ਨੇ। ਇਸ ਨੂੰ ਜੇਕਰ ਹੋਰ ਵਿਸਥਾਰ ਦੇ ਨਾਲ ਸਮਝਣ ਦੀ ਕੋਸ਼ਿਸ਼ ਕਰੀਏ ਤਾਂ ਅੱਠ ਜਿਹੜੇ ਵੋਟ ਰੱਦ ਹੋਏ ਉਹ ਦਰਅਸਲ ਅੱਠ ਕੌਂਸਲਰ ਕਾਂਗਰਸ ਤੇ ਆਮ ਆਦਮੀ ਪਾਰਟੀ ਦੇ ਹੀ ਸਨ, ਉਸ ਦੇ ਵਿੱਚ ਕੋਈ ਬੀਜੇਪੀ ਦਾ ਕੋਈ ਕੌਂਸਲਰ ਨਹੀਂ ਸੀਗਾ ਤੇ ਅੱਠ ਵੋਟਾਂ ਰੱਦ ਹੋਣ ਦੇ ਨਾਲ ਜਿਹੜਾ ਕਿ ਅੰਕੜਾ ਬੀਜੇਪੀ ਦੇ ਹੱਕ ਦੇ ਵਿੱਚ ਚਲਾ ਜਾਂਦਾ, ਬੀਜੇਪੀ ਦੇ ਮੇਅਰ ਬਣ ਜਾਂਦੇ ਨੇ। ਉਸ ਤੋਂ ਬਾਅਦ ਚ ਕਾਂਗਰਸ ਤੇ ਆਮ ਆਦਮੀ ਪਾਰਟੀ ਨੂੰ ਸਿੱਧੇ ਤੌਰ ਤੇ ਇਲਜ਼ਾਮ ਲਗਾਏ ਜਾਂਦੇ ਨੇ ਕਿ ਗੜਬੜੀ ਹੋਈ ਹੈ, ਗੜਬੜੀ ਆ ਜਿਸ ਜਿਸ ਦਿਨ ਦਰਅਸਲ ਕਾਊਂਟਿੰਗ ਹੁੰਦੀ ਹੈ ਉਸ ਦਿਨ ਦਾ ਤੁਹਾਨੂੰ ਅਸੀਂ ਗਿਣਤ ਵੀ ਦੱਸ ਰਹੇ ਹਾਂ ਪੂਰਾ ਵਿਸਥਾਰ ਦੇ ਨਾਲ, ਗ੍ਰਾਫਿਕ ਦੇ ਜ਼ਰੀਏ ਉਹ ਵੀ ਅਸੀਂ ਤੁਹਾਨੂੰ ਸਮਝਾਉਣ ਦੀ ਕੋਸ਼ਿਸ਼ ਕਰ ਰਹੇ ਹਾਂ। ਤੀਹ ਜਨਵਰੀ ਦੇ ਜੇਕਰ ਗਣਿਤ ਦੀ ਗੱਲ ਕੀਤੀ ਜਾਵੇ ਤਾਂ ਆਮ ਆਦਮੀ ਪਾਰਟੀ ਦੇ ਕੋਲ ਜਿਹੜੇ ਕਿ ਤੇਰਾਂ ਉਸ ਦਿਨ ਕੌਂਸਲਰ ਸਨ, ਕਾਂਗਰਸ ਦੇ ਕੋਲ ਸੱਤ ਸਨ। ਬੀਜੇਪੀ ਦਾ ਜੇਕਰ ਗੱਲ ਕਰੀਏ ਤਾਂ ਚੌਦਾਂ ਕੌਂਸਲਰ ਤੇ ਇੱਕ ਐਮਪੀ ਮਿਲਾ ਕੇ, ਐਮਪੀ ਕਿਰਨ ਖੇਰ ਨੇ, ਉਹਨਾਂ ਦੀ ਵੋਟ ਮਿਲਾ ਕੇ ਪੰਦਰਾਂ ਬਣਦੇ ਨੇ। ਸ਼੍ਰੋਮਣੀ ਅਕਾਲੀ ਦਲ ਦਾ ਇੱਕ ਤੇ ਪੈਂਤੀ, ਕੁੱਲ ਕੌਂਸਲਰ ਪੈਂਤੀ ਬਣਦੇ ਨੇ ਤੇ ਇੱਕ ਜਿਹੜੇ ਕਿ ਸੰਸਦ ਮੈਂਬਰ ਨੇ ਕਿਰਨ ਖੇਰ, ਉਹਨਾਂ ਦੀ ਵੋਟ ਵੀ ਜਿਹੜੀ ਕਿ ਪਲੱਸ ਕਰ ਲਈ ਤਾਂ ਫਿਰ ਛੱਤੀ ਦਾ ਅੰਕੜਾ ਜਿਹੜਾ ਕਿ ਬਣ ਜਾਂਦਾ ਹੈ। ਇਹ ਅਸੀਂ ਤੁਹਾਨੂੰ ਗਣਿਤ ਦੱਸ ਰਹੇ ਹਾਂ ਤੀਹ ਜਨਵਰੀ ਵਾਲਾ। ਹਾਲਾਂਕਿ ਉਸ ਤੋਂ ਬਾਅਦ ਚ ਪਰਸੋਂ ਜਿਹੜਾ ਕਿ ਫਿਰ ਬਦਲ ਹੋਇਆ, ਗਣਿਤ ਬਦਲ ਚੁੱਕਾ ਹੈ ਕਿਉਂਕਿ ਤਿੰਨ ਆਮ ਆਦਮੀ ਪਾਰਟੀ ਦੇ ਜਿਹੜੇ ਕੌਂਸਲਰ ਨੇ ਉਹ ਬੀਜੇਪੀ ਦੇ ਵਿੱਚ ਸ਼ਾਮਲ ਹੋ ਚੁੱਕੇ ਨੇ। ਪਰ ਜਿਹੜਾ ਕਿ ਅਸੀਂ ਤੀਹ ਜਨਵਰੀ ਦਾ ਗਣਿਤ ਦੱਸ ਰਹੇ ਹਾਂ ਉਸ ਦੇ ਲਿਹਾਜ਼ ਦੇ ਨਾਲ ਬਿਲਕੁਲ ਪਿਕਚਰ ਵੱਖਰੀ ਹੈ ਤੇ ਹੁਣ ਦਾ ਗਣਿਤ ਵੀ ਦੱਸ ਰਹੇ ਹਾਂ। ਹੁਣ ਜੇਕਰ ਗੱਲ ਕਰੀਏ ਤਾਂ ਆਮ ਆਦਮੀ ਪਾਰਟੀ ਦੇ ਤੇਰਾਂ ਤੋਂ ਦਸ ਕੌਂਸਲਰ ਰਹਿ ਗਏ ਕਿਉਂਕਿ ਤਿੰਨ ਜਿਹੜੇ ਕਿ ਬੀਜੇਪੀ ਦੇ ਵਿੱਚ ਚਲੇ ਗਏ, ਦੂਜੇ ਪਾਸੇ ਕਾਂਗਰਸ ਦੇ ਸੱਤ ਦੇ ਸੱਤ ਜਿਹੜੇ ਕਿ ਬਰਕਰਾਰ ਨੇ ਤੇ ਇਸ ਦੇ ਲਿਹਾਜ਼ ਦੇ ਨਾਲ ਬੀਜੇਪੀ ਦਾ ਅੰਕੜਾ ਜਿਹੜਾ ਕਿ ਸਤਾਰਾਂ ਪਲੱਸ ਇੱਕ, ਸਤਾਰਾਂ ਬੀਜੇਪੀ ਦੇ ਕੌਂਸਲਰ, ਇੱਕ ਜਿਹੜੇ ਕਿ ਐਮਪੀ ਨੇ ਕਿਰਨ ਖੇਰ, ਮਿਲਾ ਕੇ ਅਠਾਰਾਂ ਬਣ ਜਾਂਦੀਆਂ ਨੇ। ਜੇ ਮੰਨ ਲਓ ਕਿ ਮੁੜ ਤੋਂ ਜੇਕਰ ਅੱਜ ਦੇ ਲਿਹਾਜ਼ ਦੇ ਨਾਲ ਕੋਈ ਕਾਊਂਟਿੰਗ ਹੁੰਦੀ ਹੈ ਜਾਂ ਕੋਈ ਚੋਣ ਹੁੰਦੀ ਹੈ ਤੇ ਉਸ ਦੇ ਲਿਹਾਜ਼ ਦੇ ਨਾਲ ਜੇਕਰ ਅਕਾਲੀ ਦਲ ਵੀ ਸਪੋਰਟ ਕਰ ਦਿੰਦਾ ਹੈ ਬੀਜੇਪੀ ਨੂੰ ਤਾਂ ਉਸ ਦੇ ਲਿਹਾਜ਼ ਦੇ ਨਾਲ ਉੱਨੀ ਦਾ ਅੰਕੜਾ ਜਿਹੜਾ ਕਿ ਬਣ ਜਾਂਦਾ ਹੈ। ਕਿਉਂਕਿ ਜੇਕਰ ਅੱਜ ਦੀ ਗੱਲ ਕਰੀਏ, ਅੱਜ ਦੇ ਗਣਿਤ ਦੀ ਗੱਲ ਕਰੀਏ ਤਾਂ ਫਿਰ ਬੀਜੇਪੀ ਦਾ ਪਲੜਾ ਭਾਰਾ ਹੈ। ਪਰ ਜੇਕਰ ਤੀਹ ਜਨਵਰੀ ਵਾਲੇ ਗਣਿਤ ਨੂੰ ਮੰਨਿਆ ਜਾਵੇ, ਉਸ ਦੇ ਲਿਹਾਜ਼ ਦੇ ਨਾਲ ਜਿਹੜੀ ਉਸ ਦਿਨ ਪੂਰੀ ਕਾਊਂਟਿੰਗ ਹੋਈ ਸੀ, ਉਸ ਦੇ ਲਿਹਾਜ਼ ਦੇ ਨਾਲ ਇਹ ਖਾਤਾ ਜਿਹੜਾ ਕਿ ਸਿੱਧੇ ਤੌਰ ਤੇ ਜਿਹੜਾ ਅੰਕੜੇ ਵਾਲਾ ਅੰਕੜੇ ਨੇ ਉਹ ਆਮ ਆਦਮੀ ਪਾਰਟੀ ਤੇ ਕਾਂਗਰਸ ਦੇ ਹੱਕ ਦੇ ਵਿੱਚ ਜਾਂਦੇ ਨੇ। ਉਹ ਵੀ ਤੁਹਾਨੂੰ ਅਸੀਂ ਵਿਸਤਾਰ ਨਾਲ ਦੱਸ ਰਹੇ ਹਾਂ ਕਿ ਤੀਹ ਜਨਵਰੀ ਵਾਲੀ ਪਿਕਚਰ ਕੀ ਸੀ ਤੇ ਉਸ ਤੋਂ ਬਾਅਦ ਚ ਮੌਜੂਦਾ ਹਾਲਾਤ, ਮੌਜੂਦਾ ਜਿਹੜਾ ਕਿ ਗਣਿਤ ਆ ਉਹ ਕੀ ਕਹਿੰਦਾ। ਨਾਲ ਹੀ ਤੁਹਾਨੂੰ ਉਸ ਦਿਨ ਦੀ ਉਹ ਵੀਡੀਓ ਵੀ ਦਿਖਾ ਰਹੇ ਹਾਂ, ਤਸਵੀਰਾਂ ਵੀ ਵਿਖਾ ਰਹੇ ਹਾਂ, ਜਿਸ ਦਿਨ ਪੂਰਾ ਜਿਹੜਾ ਕਿ ਵਾਕਿਆ ਵੀਡੀਓ ਦੇ ਵਿੱਚ ਕੈਦ ਹੋਇਆ ਸੀ। ਇਹੀ ਵੀਡੀਓ ਦਰਅਸਲ Supreme Court ਦੇ ਵਿੱਚ ਹੀ ਵਿਖਾਇਆ ਜਾ ਰਿਹਾ ਹੈ। ਇਹੀ ਵੀਡੀਓ ਨੂੰ ਬਹੁਤ ਬਾਰੀਕੀ ਦੇ ਨਾਲ ਚੀਫ ਜਸਟਿਸ ਦੇ ਵੱਲੋਂ ਵੇਖਿਆ ਜਾ ਰਿਹਾ ਹੈ, ਸਮਝਿਆ ਜਾ ਰਿਹਾ, ਸਮਝਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਇਸ ਤੋਂ ਇਸ ਗੱਲ ਦਾ ਤਾਂ ਅੰਦਾਜ਼ਾ ਲਗਾਇਆ ਜਾ ਸਕਦਾ ਹੈ ਕਿ Supreme Court Chief Justice of India Chandigarh mayor ਚੋਣ ਨੂੰ ਲੈ ਕੇ ਬਹੁਤ ਸਖਤ ਨਜ਼ਰ ਆ ਰਹੇ ਨੇ। ਬਹੁਤ ਗੰਭੀਰ ਨੋਟਿਸ ਇਸ ਪੂਰੇ ਮਾਮਲੇ ਦਾ ਲਿਆ ਜਾ ਰਿਹਾ, ਕਿਉਂਕਿ ਸਾਰੀਆਂ ਦੀਆਂ ਨਜ਼ਰਾਂ Supreme Court ਤੇ ਟਿਕੀਆਂ ਹੋਈਆਂ ਸਨ। ਪਿਛਲੇ ਦਿਨੀ ਪੋਲੀਟੀਕਲ ਬਿਆਨ ਵੀ ਕਾਫੀ ਆਏ। ਅਰਵਿੰਦ ਕੇਜਰੀਵਾਲ ਦੇ ਮੁੱਖ ਮੰਤਰੀ ਭਗਵੰਤ ਮਾਨ ਦੇ ਵੱਲੋਂ ਵੀ ਦਾਅਵਾ ਕੀਤਾ ਗਿਆ ਕਿ ਚੰਡੀਗੜ੍ਹ ਦੇ ਵਿੱਚ ਮੇਅਰ ਤਾਂ ਆਮ ਆਦਮੀ ਪਾਰਟੀ ਦਾ ਹੀ ਹੋਵੇਗਾ। ਸਿੱਧੇ ਤੌਰ ਤੇ ਮੁੱਖ ਮੰਤਰੀ ਦੇ ਵੱਲੋਂ ਭਗਵੰਤ ਮਾਨ ਦੇ ਵੱਲੋਂ, ਅਰਵਿੰਦ ਕੇਜਰੀਵਾਲ ਦੇ ਵੱਲੋਂ ਬੀਜੇਪੀ ਤੇ ਵੱਡੇ ਪੱਧਰ ਤੇ ਗੜਬੜੀ ਦੇ ਇਲਜ਼ਾਮ ਲਗਾਏ ਗਏ। ਬਿਨਾਂ ਕਿਸੇ ਮਤਲਬ ਦੇ ਅੱਠ ਵੋਟ ਜਿਹੜੇ ਕਿ ਇਨਵੈਲਿਡ ਕਰਾਰ ਦੇਣ ਦਾ ਜਿਹੜਾ ਕਿ ਸਿੱਧੇ ਤੌਰ ਤੇ Anil Masih ਤੇ ਇਲਜ਼ਾਮ ਲਗਾਇਆ ਗਿਆ, ਕਾਰਵਾਈ ਦੀ ਮੰਗ ਕੀਤੀ ਗਈ ਤੇ ਸਾਰਿਆਂ ਦੀਆਂ ਨਜ਼ਰਾਂ ਹੁਣ Supreme Court ਤੇ ਟਿਕੀਆਂ ਹੋਈਆਂ ਸਨ ਕਿ ਆਖਰਕਾਰ Supreme Court ਦੇ ਵੱਲੋਂ ਕਿਹੜਾ ਵੱਡਾ ਫੈਸਲਾ ਸੁਣਾਇਆ ਜਾਂਦਾ ਹੈ। ਸੋ ਅੱਠ ਰੱਦ ਵੋਟਾਂ ਨੂੰ ਸਹੀ ਮੰਨ ਕੇ ਦੁਬਾਰਾ ਗਿਣਤੀ ਦੇ ਸੰਕੇਤ ਦਿੱਤੇ ਗਏ ਨੇ। ਜੇ ਅੱਠ ਰੱਦ ਵੋਟਾਂ ਨੂੰ ਸਹੀ ਮੰਨ ਕੇ ਦੁਬਾਰਾ ਗਿਣਤੀ ਹੁੰਦੀ ਹੈ ਤਾਂ ਅਸੀਂ ਜਿਵੇਂ ਤੁਹਾਨੂੰ ਤੀਹ ਜਨਵਰੀ ਵਾਲਾ ਗਣਿਤ ਦੱਸ ਰਹੇ ਤਾਂ ਉਸ ਦੇ ਲਿਹਾਜ਼ ਦੇ ਨਾਲ ਜਿਹੜੇ ਕਿ ਨਤੀਜੇ ਆਉਣਗੇ। ਜੇਕਰ ਉਸ ਦੇ ਲਿਹਾਜ਼ ਦੇ ਨਾਲ ਨਤੀਜੇ ਸਾਹਮਣੇ ਆਉਂਦੇ ਨੇ, ਉਸੇ ਤਰੀਕੇ ਦੇ ਨਾਲ ਜੇਕਰ VOTING ਹੁੰਦੀ ਹੈ ਤਾਂ ਫਿਰ ਸਿੱਧੇ ਤੌਰ ਤੇ ਜਿਹੜਾ ਕਿ ਆਮ ਆਦਮੀ ਪਾਰਟੀ ਦਾ, ਯਾਨੀ ਕਿ ਇੰਡੀਆ ਅਲਾਈਅੰਸ ਦਾ, ਇੰਡੀਆ ਗੱਠਜੋੜ ਦਾ ਜਿਹੜਾ ਕਿ ਮੇਅਰ ਬਣਦਾ ਹੋਇਆ ਨਜ਼ਰ ਆ ਸਕਦਾ ਹੈ। ਹਾਲਾਂਕਿ ਬਹੁਤ ਜਲਦਬਾਜ਼ੀ ਹੋਵੇਗਾ ਕੁਝ ਵੀ ਕਹਿਣਾ, ਹਾਲਾਂਕਿ ਹੋਰ ਵੀ ਡਿਟੇਲ ਦੇ ਵਿੱਚ ਜਿਵੇਂ Supreme Court ਦਾ ਆਰਡਰ ਆਵੇਗਾ ਉਸ ਤੋਂ ਬਿਲਕੁਲ ਸਥਿਤੀ ਸਪਸ਼ਟ ਹੋਵੇਗੀ ਕਿ ਬਿਲਕੁਲ ਕਲੀਅਰ ਕੱਟ ਜਿਹੜੀ ਰੀਕਾਊਂਟਿੰਗ ਹੋਵੇਗੀ, ਤੀਹ ਜਨਵਰੀ ਵਾਲੇ ਗਣਿਤ ਦੇ ਲਿਹਾਜ਼ ਦੇ ਨਾਲ ਜਿਹੜੀ ਰੀਕਾਊਂਟਿੰਗ ਹੋਵੇਗੀ, ਇਹ ਇੱਕ ਇੱਕ ਪੁਆਇੰਟ ਜਿਹੜਾ ਕਿ ਹੋਰ ਥੋੜੀ ਦੇਰ ਦੇ ਵਿੱਚ ਸਪਸ਼ਟ ਹੋ ਜਾਵੇਗਾ। ਸੋ ਹੁਣ ਤੱਕ ਜਿਹੜੀ ਜਿਹੜੀ ਜਾਣਕਾਰੀ, ਜਿਹੜੇ ਜਿਹੜੇ ਬਿੰਦੂ ਸਾਡੇ ਤੱਕ ਪਹੁੰਚ ਰਹੇ ਨੇ, Supreme Court ਦੇ ਚੀਫ ਜਸਟਿਸ ਦੇ ਵੱਲੋਂ, ਭਾਰਤ ਦੇ ਚੀਫ ਜਸਟਿਸ ਦੇ ਵੱਲੋਂ ਜਿਹੜੇ ਕਿ ਵੱਡੀਆਂ ਟਿੱਪਣੀਆਂ ਕੀਤੀਆਂ ਗਈਆਂ ਨੇ, ਉਸ ਦੇ ਲਿਹਾਜ਼ ਦੇ ਨਾਲ ਇੱਕ ਇੱਕ ਜਾਣਕਾਰੀ ਜਿਹੜੀ ਅਸੀਂ ਸਭ ਤੋਂ ਪਹਿਲਾਂ News eighteen Punjab ਦੇ ਦਰਸ਼ਕਾਂ ਤੱਕ ਪਹੁੰਚਾ ਰਹੇ ਹਾਂ, ਕਿਉਂਕਿ ਪੰਜਾਬ ਦੇ ਲੋਕ ਵੀ ਖਾਸ ਤੌਰ ਤੇ ਜਾਣਨਾ ਚਾਹਣਗੇ, ਕਿਉਂਕਿ ਪੰਜਾਬ ਦੇ ਵਿੱਚ ਗੱਲ ਕਰੀਏ ਤਾਂ ਆਮ ਆਦਮੀ ਪਾਰਟੀ ਜਿਹੜੀ ਕਿ ਸੱਤਾ ਧਿਰ ਦੇ ਵਿੱਚ ਹੈ, ਕਾਂਗਰਸ ਵਿਰੋਧੀ ਧਿਰ ਦੇ ਵਿੱਚ ਹੈ। ਸੋ ਖਬਰ ਸਿਰਫ ਚੰਡੀਗੜ੍ਹ ਵਾਸੀਆਂ ਦੇ ਨਾਲ ਹੀ ਜੁੜੀ ਨਹੀਂ ਹੋਈ, ਪੰਜਾਬ ਦੇ ਨਾਲ ਵੀ ਖਾਸ ਤੌਰ ਤੇ ਇਸ ਖਬਰ ਦਾ ਤਾਲੁਕ ਹੈ, ਕਿਉਂਕਿ ਸਾਰੇ ਜਾਣਨਾ ਚਾਹੁੰਦੇ ਨੇ ਕਿ ਆਖਰਕਾਰ ਕਦੋਂ ਇਹ ਮੇਅਰ ਵਾਲੀ, ਮੇਅਰ ਚੋਣ ਵਾਲੀ ਜਿਹੜੀ ਪਿਕਚਰ ਹੈ ਉਹ ਸਾਫ਼ ਹੋਵੇਗੀ। ਪਰ ਹੁਣ ਤੱਕ ਜੇ ਟਿੱਪਣੀਆਂ ਦੀ ਗੱਲ ਕਰੀਏ, ਜੋ Supreme Court ਦੇ ਵੱਲੋਂ ਵੱਡੀਆਂ ਅਹਿਮ ਟਿੱਪਣੀਆਂ ਕੀਤੀਆਂ ਗਈਆਂ ਨੇ, ਉਸ ਦੇ ਵਿੱਚ ਕਿਹਾ ਗਿਆ ਕਿ ਅਸੀਂ ਦੁਬਾਰਾ ਗਿਣਤੀ ਦੇ ਹੁਕਮ ਦੇਵਾਂਗੇ। ਅੱਠ ਰੱਦ ਕੀਤੇ ਵੋਟ ਸਹੀ ਹਨ, ਅੱਠ ਰੱਦ ਕੀਤੇ ਵੋਟ ਕੁਲਦੀਪ ਕੁਮਾਰ ਦੇ ਹੱਕ ਵਿੱਚ ਨੇ। ਕੁਲਦੀਪ ਕੁਮਾਰ ਜਿਹੜੇ ਕਿ ਕਾਂਗਰਸ ਤੇ ਆਮ ਆਦਮੀ ਪਾਰਟੀ ਦੇ ਜਿਹੜੇ ਕਿ ਮੇਅਰ ਦੇ ਕੈਂਡੀਡੇਟ ਸਨ। ਅੱਠ ਰੱਦ ਵੋਟਾਂ ਨੂੰ ਸਹੀ ਮੰਨ ਕੇ ਦੁਬਾਰਾ ਗਿਣਤੀ ਦੇ ਵੀ ਸੰਕੇਤ ਦਿੱਤੇ ਗਏ ਨੇ।
ਸੋ ਖੁਦ ਬੈਲਟ ਪੇਪਰਾਂ ਦੀ ਵੀ ਜਿੱਥੇ ਕਿ ਚੀਫ ਜਸਟਿਸ ਦੇ ਵੱਲੋਂ ਜਾਂਚ ਕੀਤੀ ਜਾ ਰਹੀ ਹੈ, ਜਿਹੜਾ ਅਸੀਂ ਵੀਡੀਓ ਵਿਖਾ ਰਹੇ ਹਾਂ, ਇਹੀ ਵੀਡੀਓ ਬਕਾਇਦਾ ਚੀਫ ਜਸਟਿਸ ਦੇ ਵੱਲੋਂ ਬਾਰੀਕੀ ਦੇ ਨਾਲ ਵੇਖਿਆ ਵੀ ਜਾ ਰਿਹਾ ਹੈ। ਇਸ ਦੇ ਦੌਰਾਨ ਇਹ ਵੀ ਟਿੱਪਣੀ ਕੀਤੀ ਗਈ ਕਿ ਅੱਠ ਇਨਵੈਲਿਡ ਬੈਲਟ ਪੇਪਰਾਂ ਨੂੰ ਦੇਖਣ ਤੋਂ ਬਾਅਦ ਚੀਫ ਜਸਟਿਸ ਨੇ ਕਿਹਾ ਕਿ ਮੈਨੂੰ ਦੱਸੋ ਕਿ ਕਿਵੇਂ ਜਿਹੜੇ ਕਿ ਬੈਲਟ ਪੇਪਰ ਇਨਵੈਲਿਡ ਕਰਾਰ ਦਿੱਤੇ ਗਏ। ਹਾਲਾਂਕਿ Anil Masih ਦੇ ਵਕੀਲ ਦੇ ਵੱਲੋਂ ਇਸ ਦੌਰਾਨ ਕਿਹਾ ਗਿਆ ਕਿ ਬੈਲਟ ਪੇਪਰਾਂ ਦੀ ਮੁੜ ਤੋਂ ਜਿਹੜਾ ਕਿ ਬੈਲਟ ਪੇਪਰ ਤੇ ਇੱਕ ਡਾਟ ਬਣਿਆ ਹੋਇਆ ਹੈ, ਇਹ ਮਸੀਹ ਦੇ ਵਕੀਲ ਦੇ ਵੱਲੋਂ ਆਪਣਾ ਤਰਕ ਦਿੱਤਾ ਗਿਆ, ਆਪਣਾ ਪੱਖ ਰੱਖਿਆ ਗਿਆ। ਤੇ ਇਸ ਵੇਲੇ ਵੀ ਜਿਹੜੀ ਬਕਾਇਦਾ Supreme Court ਦੇ ਵਿੱਚ ਵੀਡੀਓ ਚਲਾਈ ਜਾ ਰਹੀ ਹੈ, ਚੀਫ ਜਸਟਿਸ ਦੇ ਵੱਲੋਂ ਉਸ ਵੀਡੀਓ ਨੂੰ ਬਾਰੀਕੀ ਦੇ ਨਾਲ ਵੇਖਿਆ ਵੀ ਜਾ ਰਿਹਾ। ਉਹ ਵੀਡੀਓ ਅਸੀਂ ਤੁਹਾਨੂੰ ਵਿਖਾ ਵੀ ਰਹੇ ਹਾਂ, ਜਿਸ ਦੇ ਵਿੱਚ ਕਿ ਉਹੀ ਪ੍ਰੀਜ਼ਾਈਡਿੰਗ ਆਫੀਸਰ ਬੈਠੇ ਹੋਏ ਨਜ਼ਰ ਆ ਰਹੇ ਨੇ। ਇੱਕ ਇੱਕ ਕਰਕੇ ਕਿਵੇਂ ਬੈਲਟ ਪੇਪਰ ਤੇ ਜਿਹੜਾ ਕਿ ਮਾਰਕ ਕੀਤਾ ਜਾ ਰਿਹਾ, ਉਸ ਨੂੰ ਬਿਲਕੁਲ ਬਾਅਦ ਦੇ ਵਿੱਚ ਸਾਈਡ ਤੇ ਰੱਖਿਆ ਜਾ ਰਿਹਾ, ਉੱਪਰ ਵਾਲੇ ਕੈਮਰੇ ਵੱਲੋਂ ਵੇਖਦੇ ਹੋਏ ਵੀ ਨਜ਼ਰ ਆਉਂਦੇ ਨੇ। ਤੇ ਇਹੀ ਵੀਡੀਓ ਜਿਹੜਾ ਕਿ Supreme Court ਦੇ ਵਿੱਚ ਵੀ ਵਿਖਾਇਆ ਜਾ ਰਿਹਾ, ਕਿਉਂਕਿ ਆਪਣੇ ਆਪ ਦੇ ਵਿੱਚ ਜਿਹੜੀ ਵੀਡੀਓਗ੍ਰਾਫੀ ਹੋਈ ਇਸ ਪੂਰੇ ਕੇਸ ਦੇ ਵਿੱਚ ਇੱਕ ਵੱਡੇ ਵੱਡੇ ਫੈਕਟਸ ਕਹੇ ਜਾ ਸਕਦੇ ਨੇ, ਇੱਕ ਵੱਡੇ ਸਬੂਤ ਦੇ ਵਜੋਂ ਜਿਹੜਾ ਕਿ ਆਮ ਆਦਮੀ ਪਾਰਟੀ ਦੀ ਜਿਹੜੀ ਲੀਗਲ ਜਿਹੜੀ ਪੂਰੀ ਟੀਮ ਹੈ ਉਹਨਾਂ ਦੇ ਵੱਲੋਂ Supreme Court ਦੇ ਵਿੱਚ ਰੱਖਿਆ ਗਿਆ, ਇਸ ਨੂੰ ਹਾਈ ਕੋਰਟ ਦੇ ਵਿੱਚ ਰੱਖਿਆ ਗਿਆ। ਤੇ ਉਸ ਦੇ ਲਿਹਾਜ਼ ਦੇ ਨਾਲ Supreme Court ਦੇ ਵੱਲੋਂ ਹੁਣ ਵੱਖ-ਵੱਖ ਜੋ ਕਿ ਟਿੱਪਣੀਆਂ ਕੀਤੀਆਂ ਜਾ ਰਹੀਆਂ ਨੇ।